Sikh channel ਦੇਖ ਰਹੀ ਯੂਕੇ, ਯੂਰਪ ਅਤੇ ਦੇਸ਼ ਵਿਦੇਸ਼ ਦੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਰਿੰਦਰ ਸਿੰਘ ਗਿੱਲ ਤੇ ਅੱਜ ਦੀ SPECIAL REPORT ਲੈ ਕੇ ਮੈਂ ਹਾਜ਼ਰ ਹਾਂ। ਸਮੇਂ-ਸਮੇਂ ਦੇ ਉੱਤੇ Sikh channel ਹਰ ਇੱਕ ਮੁੱਦੇ ਦੇ ਨਾਲ ਸੰਗਤਾਂ ਨੂੰ ਜੋੜਦਾ ਰਹਿੰਦਾ ਹੈ, ਜਾਣੂ ਕਰਵਾਉਂਦਾ ਰਹਿੰਦਾ ਹੈ। ਸੋ ਅੱਜ ਦੀ SPECIAL REPORT ਮੱਧ ਪ੍ਰਦੇਸ਼ ਤੇ ਇੰਦੌਰ ਦੇ ਵਿੱਚ ਗੁਰਦੁਆਰਾ ਸਾਹਿਬ ਦੀ ਇਮਾਰਤ ਨੂੰ ਢਹਿ ਢੇਰੀ ਕਰਨ ਦੇ ਨਾਲ ਸੰਬੰਧਿਤ ਹੈ। ਸੋ ਇਸ ਗੱਲ ਦੇ ਉੱਤੇ ਮੈਂ ਬਾਅਦ ਦੇ ਵਿੱਚ ਆਉਂਗਾ। ਉਸ ਤੋਂ ਪਹਿਲਾਂ ਜੇਕਰ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਵੀ ਵੱਖ-ਵੱਖ ਸਮੇਂ ਦੇ ਉੱਤੇ ਸਾਨੂੰ ਕਈ ਅਜਿਹੀਆਂ ਪਰਿਸਥਿਤੀਆਂ ਦਾ ਸਾਹਮਣਾ ਕਰਨਾ ਪਿਆ ਜਿਨ੍ਹਾਂ ਦੀ ਚੀਸ ਅੱਜ ਵੀ ਸਾਡੇ ਦਿਲਾਂ ਦੇ ਵਿੱਚ ਹੈ। ਜੇਕਰ ਗੱਲ ਕਰੀਏ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਅਟੈਕ ਦੀ ਤਾਂ ਬੁਰੀ ਤਰ੍ਹਾਂ ਦੇ ਨਾਲ ਉਹ ਅਟੈਕ ਕੀਤਾ ਗਿਆ, ਸ਼੍ਰੀ ਅਕਾਲ ਤਖਤ ਸਾਹਿਬ ਨੂੰ ਢਹਿ ਢੇਰੀ ਕਰ ਦਿੱਤਾ ਗਿਆ। ਜੇਕਰ ਗੱਲ ਕਰੀਏ ਉੱਨੀ ਸੌ ਚੁਰਾਸੀ ਦੇ ਦਿੱਲੀ ਦੇ ਵਿੱਚ ਸਿੱਖ ਨਸਲਕੁਸ਼ੀ ਦੀ ਤਾਂ ਉਸ ਸਮੇਂ ਵੀ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸਿੱਖਾਂ ਨੂੰ ਸ਼ਹੀਦ ਕਰ ਦਿੱਤਾ ਗਿਆ ਤੇ ਉਸ ਦਾ ਇਨਸਾਫ ਅੱਜ ਤੱਕ ਨਹੀਂ ਮਿਲਿਆ। ਅਤੇ ਵੱਖ-ਵੱਖ ਸਮੇਂ ਦੇ ਉੱਤੇ ਕਈ ਗਵਾਹਾਂ ਨੇ ਗਵਾਹੀਆਂ ਦਿੱਤੀਆਂ, ਪਰ ਉਸ ਦੇ ਬਾਵਜੂਦ ਵੀ ਅਦਾਲਤਾਂ ਦੀ ਕਹਿ ਲਿਆ ਜਾਵੇ ਜਾਂ ਜੱਜਾਂ ਦੀ ਕਹਿ ਲਿਆ ਜਾਵੇ ਕੀ ਮਜਬੂਰੀ ਸੀ ਕਿ ਉਹ ਦੋਸ਼ੀਆਂ ਨੂੰ ਸਜ਼ਾ ਦੇਣ ਦੇ ਵਿੱਚ ਨਾਕਾਮ ਰਹੇ। ਸੋ ਜੇਕਰ ਕੁਝ ਸਮਾਂ ਪਹਿਲਾਂ ਦੀ ਗੱਲ ਕਰੀਏ ਤਾਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦੀਆਂ ਘਟਨਾਵਾਂ ਪੰਜਾਬ ਦੇ ਵਿੱਚ ਵੀ ਸਾਹਮਣੇ ਆਈਆਂ। ਇਹਨਾਂ ਘਟਨਾਵਾਂ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਦੋਸ਼ੀ ਉਹਨਾਂ ਦੇ ਵੀ ਅੱਜ ਤੱਕ ਨਹੀਂ ਫੜੇ ਗਏ ਤੇ ਜਿਨ੍ਹਾਂ ਸਿੰਘਾਂ ਨੇ ਦੋਸ਼ੀਆਂ ਨੂੰ ਫੜਨ ਦੀ ਮੰਗ ਨੂੰ ਲੈ ਕੇ ਧਰਨੇ ਪ੍ਰਦਰਸ਼ਨ ਕੀਤੇ, ਉਹਨਾਂ ਦੇ ਉੱਤੇ ਪੁਲਿਸ ਪ੍ਰਸ਼ਾਸਨ ਨੇ ਅੰਨ੍ਹੇਵਾਹ ਗੋਲੀਆਂ ਚਲਾ ਕੇ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ ਤੇ ਇਨਸਾਫ ਅੱਜ ਤੱਕ ਨਹੀਂ ਮਿਲਿਆ। ਗੱਲ ਕਰੀਏ ਇਨਸਾਫ ਦੀ ਤਾਂ ਭਾਰਤ ਦੇ ਕਿਸੇ ਵੀ ਕੋਨੇ ਦੇ ਵਿੱਚ ਰਹਿੰਦੇ ਸਿੱਖਾਂ ਨੂੰ ਕਦੇ ਵੀ ਇਨਸਾਫ ਨਹੀਂ ਮਿਲ ਸਕਿਆ। ਚਾਹੇ ਕਿ ਗੱਲ ਕੀਤੀ ਜਾਂਦੀ ਹੈ ਕਿ ਭਾਰਤ ਇੱਕ ਅਜਿਹਾ ਦੇਸ਼ ਹੈ ਜਿਸ ਦੇ ਵਿੱਚ ਹਰ ਧਰਮ, ਹਰ ਫਿਰਕੇ, ਹਰ ਜਾਤ ਦੇ ਲੋਕਾਂ ਨੂੰ ਇੱਕ ਬਰਾਬਰ ਸਮਝਿਆ ਜਾਂਦਾ ਹੈ, ਪਰ ਚੀਜ਼ ਕਾਲਜੇ ਦੇ ਵਿੱਚ ਉਦੋਂ ਪੈਂਦੀ ਹੈ ਜਦ ਧਾਰਮਿਕ ਭਾਵਨਾਵਾਂ ਨੂੰ ਭੜਕਾਇਆ ਜਾਂਦਾ ਹੈ ਤੇ ਘੱਟ ਗਿਣਤੀਆਂ ਦੇ ਨਾਲ ਗੁਲਾਮਾਂ ਵਾਲਾ ਸਲੂਕ ਕੀਤਾ ਜਾਂਦਾ ਹੈ। ਸੋ ਅਜਿਹੀ ਹੀ ਸਟੋਰੀ ਲੈ ਕੇ ਮੈਂ ਹਾਜ਼ਰ ਹਾਂ ਤੇ ਇਸ ਸਟੋਰੀ ਦੇ ਉੱਤੇ ਨਜ਼ਰ ਪਾਉਣ ਤੋਂ ਪਹਿਲਾਂ ਆਓ ਦੇਖਦੇ ਹਾਂ ਜੋ ਮੱਧ ਪ੍ਰਦੇਸ਼ ਦੇ ਇੰਦੌਰ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਵਿੱਚ ਬੀਤੇ ਕੱਲ੍ਹ ਇੱਕ ਘਟਨਾਕ੍ਰਮ ਵਾਪਰਿਆ, ਉਸ ਦੀਆਂ ਤਸਵੀਰਾਂ।
आज मेरे को बोलने दे, इन्होंने बहुत जुल्म किया हमारे पे, बहुत जुल्म।
ਮੱਧ ਪ੍ਰਦੇਸ਼ ਦੇ ਇੰਦੌਰ ਦੇ ਵਿੱਚ Gurudwara Sahib Kartar ਕੀਰਤਨ ਨੂੰ ਢਾਹ ਢੇਰੀ ਕਰ ਦਿੱਤਾ ਗਿਆ। ਸੈਂਕੜੇ ਸਰਕਾਰੀ ਪੁਲਿਸ ਮੁਲਾਜ਼ਮਾਂ ਨੇ ਗੁੰਡਾਗਰਦੀ ਕਰਦੇ ਹੋਏ ਇਕੱਠੇ ਹੋ ਕੇ ਗੁਰਦੁਆਰਾ ਸਾਹਿਬ ਦੇ ਵਿੱਚ ਮਜਬੂਰ ਸਿੰਘਾਂ ਸਿੰਘਣੀਆਂ ਅਤੇ ਬੱਚਿਆਂ ਦੇ ਨਾਲ ਕੁੱਟਮਾਰ ਕੀਤੀ ਅਤੇ ਗਾਲੀ ਗਲੋਚ ਕਰਕੇ ਉਹਨਾਂ ਨੂੰ ਗੁਰਦੁਆਰਾ ਸਾਹਿਬ ਦੇ ਵਿੱਚੋਂ ਬਾਹਰ ਕੱਢ ਦਿੱਤਾ ਅਤੇ ਸਾਰੀ ਇਮਾਰਤ ਨੂੰ ਕੁਝ ਹੀ ਘੰਟਿਆਂ ਦੇ ਵਿੱਚ ਤਹਿਸ ਨਹਿਸ ਕਰ ਦਿੱਤਾ ਗਿਆ। ਇਹ ਪੂਰੀ ਘਟਨਾ ਨੂੰ ਅੰਜਾਮ ਕਿਉਂ ਦਿੱਤਾ ਗਿਆ, ਇਸ ਦੇ ਪਿੱਛੇ ਕਾਰਨ ਇਹ ਸੀ ਕਿ ਇੰਦੌਰ ਦੇ ਜਿਸ ਇਲਾਕੇ ਦੇ ਵਿੱਚ ਇਹ ਗੁਰਦੁਆਰਾ ਸਾਹਿਬ ਸੁਸ਼ੋਭਿਤ ਸੀ, ਉਸ ਇਲਾਕੇ ਦੀਆਂ ਸੜਕਾਂ ਨੂੰ ਚੌੜਾ ਕੀਤਾ ਜਾ ਰਿਹਾ ਹੈ। ਉਹਨਾਂ ਸੜਕਾਂ ਨੂੰ ਚੌੜਾ ਕਰਨ ਦੇ ਕਰਕੇ ਇਹ ਗੁਰਦੁਆਰਾ ਸਾਹਿਬ, ਜੋ ਕਿ ਬਿਲਕੁਲ ਸੜਕ ਦੇ ਕਿਨਾਰੇ ਦੇ ਉੱਤੇ ਸੀ, ਇਸ ਦੀ ਇਮਾਰਤ ਨੂੰ ਢਹਿ ਢੇਰੀ ਕਰ ਦਿੱਤਾ ਗਿਆ।
ਉਸੇ ਹੀ ਸੜਕ ਨੂੰ ਚੌੜਾ ਕਰਦਿਆਂ ਰਸਤੇ ਦੇ ਵਿੱਚ ਕਈ ਹੋਰ ਮੰਦਰ ਵੀ ਆਏ, ਪਰ ਉਹਨਾਂ ਮੰਦਰ ਦੇ ਪੁਜਾਰੀਆਂ ਦੇ ਨਾਲ ਜਾਂ ਮੰਦਰ ਦੀ ਕਮੇਟੀ ਦੇ ਨਾਲ ਤਾਂ ਪੁਲਿਸ ਨੇ ਤੇ ਪ੍ਰਸ਼ਾਸਨ ਨੇ ਚੰਗੇ ਤਰੀਕੇ ਦੇ ਨਾਲ ਗੱਲਬਾਤ ਕੀਤੀ ਤੇ ਆਪਣੀ ਸਹਿਮਤੀ ਜਤਾਈ, ਪਰ ਗੁਰਦੁਆਰਾ ਸਾਹਿਬ ਦੀ ਕਮੇਟੀ ਦੇ ਨਾਲ ਪ੍ਰਸ਼ਾਸਨਿਕ ਅਧਿਕਾਰੀ ਤੇ ਪੁਲਿਸ ਦੇ ਮੁਲਾਜ਼ਮ ਗੱਲ ਕਰਨ ਨੂੰ ਤਿਆਰ ਨਹੀਂ ਸਨ। ਚਾਹੇ ਕਿ ਗੁਰਦੁਆਰਾ ਸਾਹਿਬ ਦੀ ਇਮਾਰਤ ਨੂੰ ਲੈ ਕੇ ਅਦਾਲਤ ਦੇ ਵਿੱਚੋਂ ਇੱਕ ਸਟੇ ਵੀ ਲਿਆ ਗਿਆ ਸੀ, ਪਰ ਉਸ ਸਟੇ ਦੀ ਪਰਵਾਹ ਵੀ ਨਾ ਕੀਤੀ ਗਈ ਅਤੇ ਗੁਰਦੁਆਰਾ ਸਾਹਿਬ ਦੀ ਇਮਾਰਤ ਨੂੰ ਕੁਝ ਹੀ ਘੰਟਿਆਂ ਦੇ ਵਿੱਚ ਢਹਿ ਢੇਰੀ ਕਰ ਦਿੱਤਾ ਗਿਆ। ਸੋ ਬਹੁਤ ਹੀ ਦੁਖਦਾਇਕ ਘਟਨਾ, ਜਦ ਇਹ ਗੱਲ ਦਾ ਸਿੱਖ ਸੰਗਤਾਂ ਜੋ ਦੇਸ਼ ਵਿਦੇਸ਼ ਦੇ ਵਿੱਚ ਵਸਦੀਆਂ ਉਹਨਾਂ ਨੂੰ ਪਤਾ ਲੱਗਾ ਤਾਂ ਇਸ ਦਾ ਕੜਾ ਨੋਟਿਸ ਵੀ ਲਿਆ ਗਿਆ, ਪਰ ਇਸ ਦਾ ਹੱਲ ਅਜੇ ਤੱਕ ਕੋਈ ਵੀ ਨਹੀਂ ਕੱਢਿਆ ਗਿਆ। ਗੁਰਦੁਆਰਾ ਸਾਹਿਬ ਦੇ ਪ੍ਰਬੰਧਕਾਂ ਦੇ ਪਾਸ ਹਾਈ ਕੋਰਟ ਦੇ ਸਟੇ ਆਰਡਰ ਦੇਖਣ ਦੇ ਬਾਵਜੂਦ ਕਿਸੇ ਦੀ ਇੱਕ ਵੀ ਨਹੀਂ ਸੁਣੀ ਗਈ। ਇਹਨਾਂ ਦਗਾਬਾਜ਼, ਅਹਿਸਾਨ ਫਰਾਮੋਸ਼, ਅਕਿਰਤ ਘਣਾ ਨੇ ਜੋ ਕੁਝ ਸਾਡੇ ਨਾਲ ਉੱਨੀ ਸੌ ਚੁਰਾਸੀ ਦੇ ਵਿੱਚ ਕੀਤਾ, ਉਸ ਨੂੰ ਬਾਰ-ਬਾਰ ਦੁਹਰਾਇਆ ਜਾ ਰਿਹਾ ਹੈ। ਇਸ ਗੁਰਦੁਆਰਾ ਸਾਹਿਬ ਦੇ ਵਿੱਚੋਂ ਇਹਨਾਂ ਗੁੰਡਿਆਂ ਨੇ ਗੁਰਦੁਆਰਾ ਸਾਹਿਬ ਦੇ ਵਿੱਚੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦੋ ਪੁਰਾਤਨ ਸਰੂਪ, ਇੱਕ ਪੁਰਾਤਨ ਸਰੂਪ ਸ੍ਰੀ ਦਸਮ ਗ੍ਰੰਥ ਸਾਹਿਬ, ਪੋਥੀਆਂ ਅਤੇ ਦੁਰਲੱਭ ਪੁਸਤਕਾਂ ਅਤੇ ਤਿੰਨ ਸੌ ਸਾਲ ਪੁਰਾਤਨ ਸ੍ਰੀ ਸਾਹਿਬ ਜਿਨ੍ਹਾਂ ਦੇ ਮੁੱਠੇ ਸੋਨੇ ਦੇ ਹਨ ਅਤੇ ਦੋ ਚਾਂਦੀ ਦੇ ਫੁੱਲਦਾਨ। ਇਸ ਤੋਂ ਇਲਾਵਾ ਪਝੱਤਰ ਹਜ਼ਾਰ ਤੋਂ ਅੱਸੀ ਹਜ਼ਾਰ ਰੁਪਏ ਗੋਲਕ ਦੇ ਵਿੱਚੋਂ ਅਤੇ ਲਾਕਰ ਦੇ ਵਿੱਚੋਂ ਤਿੰਨ ਲੱਖ ਤੋਂ ਵੱਧ ਕੈਸ਼ ਵੀ ਚੁੱਕ ਲਿਆ ਗਿਆ। ਜੇਕਰ ਗੱਲ ਕਰੀਏ ਭਾਰਤ ਦੇ ਮੀਡੀਆ ਦੀ ਤਾਂ ਭਾਰਤ ਦੇ ਮੀਡੀਆ ਦੁਆਰਾ ਕੋਈ ਵੀ ਖਬਰ ਇਸ ਪ੍ਰਕਾਰ ਦੇ ਵਿੱਚ ਨਹੀਂ ਲਗਾਈ ਗਈ ਅਤੇ ਕੁਝ ਇੱਕ ਅਖਬਾਰਾਂ ਦੁਆਰਾ ਇਹ ਖਬਰ ਜ਼ਰੂਰ ਪ੍ਰਕਾਸ਼ਿਤ ਕੀਤੀ ਗਈ, ਪਰ ਮੀਡੀਆ ਜਿਸ ਤਰ੍ਹਾਂ ਸਰਕਾਰ ਦੇ ਹੱਕ ਦੇ ਵਿੱਚ ਬੋਲਦਾ ਹੋਇਆ ਇਸ ਖਬਰ ਨੂੰ ਦਿਖਾਉਣ ਤੋਂ ਪਰਹੇਜ਼ ਕਰਦਾ ਰਿਹਾ। ਸੋ ਸਾਡੇ ਨਾਲ ਇਸ ਵੇਲੇ ਕਾਲ ਦੇ ਉੱਤੇ ਨੇ ਸਨਮੀਤ ਸਿੰਘ, ਜਿਹੜੇ ਕਿ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਾਲ ਸੰਬੰਧ ਰੱਖਦੇ ਨੇ। ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਤੇ ਉਹਨਾਂ ਤੋਂ ਜਾਣਦੇ ਹਾਂ ਕਿ ਇੰਦੌਰ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜੀ ਘਟਨਾ ਵਾਪਰੀ ਹੈ ਉਹ ਪੂਰੀ ਘਟਨਾ ਕੀ ਸੀ। ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਭਾਈ ਸਾਹਿਬ ਜੀ, ਇੰਦੌਰ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜੀ ਕੱਲ ਘਟਨਾ ਵਾਪਰੀ ਹੈ, ਗੁਰਦੁਆਰਾ ਸਾਹਿਬ ਦੀ ਇਮਾਰਤ ਨੂੰ ਢਹਿ ਢੇਰੀ ਕਰ ਦਿੱਤਾ ਗਿਆ ਹੈ, ਇਹ ਪੂਰਾ ਮਾਮਲਾ ਜਿਹੜਾ ਹੈ ਕੀ ਹੈ ਜੀ?
ਤੇ ਭਾਈ ਸਾਹਿਬ, ਇੱਧਰ ਸੜਕਾਂ ਚੌੜੀ ਕਰਨ ਦਾ ਕੰਮ ਚੱਲ ਰਿਹਾ ਇੰਦੌਰ ਵਿੱਚ। ਇਹਦੇ
ਜੀ
ਜੀ
ਵਿੱਚ ਇਸ ਰੋਡ ਵਿੱਚ ਆਪਣਾ ਗੁਰਦੁਆਰਾ ਸਾਹਿਬ ਸੀਗਾ ਤੇ
ਜੀ ਜੀ
ਜੀ ਜੀ
ਅਸੀਂ ਕੋਰਟ ਵਿੱਚ ਵੀ ਇਹ ਲਿਖ ਕੇ ਦਿੱਤਾ ਹੋਇਆ ਸੀ ਗੁਰਦੁਆਰਾ ਸਾਹਿਬ ਦਾ, ਤੇ
ਜੀ ਜੀ
ਜੀ ਜੀ
ਨਾਲ ਆਪਾਂ ਇਹ ਇੱਥੇ ਦੀ ਜਿਹੜੀ ਮੇਅਰ ਹੈ ਔਰ ਜਿਹੜਾ ਕਮਿਸ਼ਨਰ ਹੈ, ਸਾਰਿਆਂ ਨੂੰ ਇਹ ਲਿਖ ਕੇ ਦਿੱਤਾ ਹੋਇਆ ਸੀ ਕਿ ਇੱਥੇ ਗੁਰਦੁਆਰਾ ਸਾਹਿਬ ਹੈਗਾ ਤੇ ਸਾਡੇ
ਜੀ ਜੀ
ਜੀ ਜੀ
ਤੋਂ ਨਾਲ ਤੁਸੀਂ ਬੈਠ ਕੇ ਸਾਰੀ ਗੱਲ ਕਰਨੀ ਹੈ, ਆਪਾਂ ਪਿੱਛੇ ਨੂੰ ਟ੍ਰਾਂਸਫਰ ਕਰ ਦਾਂਗੇ ਗੁਰਦੁਆਰਾ ਸਾਹਿਬ ਨੂੰ ਆਪਣੀ ਜ਼ਮੀਨ ਤੇ ਆਪਣੇ ਪੈਸਿਆਂ ਨਾਲ।
ਜੀ ਜੀ ਜੀ
ਜੀ ਜੀ ਜੀ
ਤੇ ਇਹਨਾਂ ਨੇ ਅੱਗੇ ਇਸ ਰੋਡ ਤੇ ਕਾਫੀ ਮੰਦਿਰ ਵੀ ਹੈਗੇ ਨੇ, ਉਹਨਾਂ ਨਾਲ ਇਹ ਸਾਰੀ ਗੱਲਬਾਤ ਕਰ ਰਹੇ ਨੇ ਔਰ ਉਹਨਾਂ ਨੂੰ ਉਹਨੇ ਤੱਕ ਨਹੀਂ ਹਟਾਇਆ ਗਿਆ। ਤੇ
ਜੀ
ਜੀ
ਆਪਣਾ ਇਹ ਆਪਣੇ ਗੁਰਦੁਆਰਾ ਸਾਹਿਬ ਤੇ ਕੱਲ੍ਹ ਇਹ ਲੋਕ ਸਵੇਰੇ ਜਦੋਂ ਦਸ ਵਜੇ ਸੰਗਤਾਂ ਇਕੱਠੀਆਂ ਹੋਈਆਂ ਤਾਂ ਇਹ ਲੋਕ ਨਹੀਂ ਆਏ, ਦੁਪਹਿਰੀ ਦੋ ਵਜੇ ਆਏ ਤੇ ਅੱਧੇ ਘੰਟੇ ਦਾ ਸਮਾਂ ਦੇ ਕੇ ਤਾਂ ਇਹ ਗੁਰਦੁਆਰਾ ਇਹਨਾਂ ਨੇ ਢਾਹ ਦਿੱਤਾ।
ਜੀ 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 ਤੇ ਗੁਰਦੁਆਰਾ ਸਾਹਿਬ ਦੇ ਵਿੱਚ ਇਹ ਵੀ ਸੁਣਨ ਦੇ ਵਿੱਚ ਤੇ ਗੁਰਦੁਆਰਾ ਸਾਹਿਬ ਦੇ ਵਿੱਚ ਇਹ ਵੀ ਸੁਣਨ ਦੇ ਵਿੱਚ ਆਇਆ ਕਿ ਜਿਹੜੀ ਸੰਗਤ ਸੀਗੀ, ਜਿਹੜੇ ਸਿੰਘ ਸੀਗੇ, ਬੱਚੇ ਸੀਗੇ, ਉਹਨਾਂ ਦੇ ਨਾਲ ਵੀ ਦੁਰਵਿਵਹਾਰ ਜਿਹੜਾ ਉਹ ਕੀਤਾ ਗਿਆ।
ਹਾਂਜੀ, ਇਹ ਕਰੀਬਨ ਤਿੰਨ ਸੌ ਚਾਰ ਸੌ ਫੋਰਸ ਸੀਗੀ ਤੇ ਅਸੀਂ ਗੁਰਦੁਆਰਾ ਸਾਹਿਬ ਤੋਂ ਬੀਬੀਆਂ ਔਰ ਬੱਚੇ, ਅਸੀਂ ਸਾਰੇ ਸਿੰਘ ਨਿਕਲਣ ਲਈ ਤਿਆਰ ਨਹੀਂ ਸੀਗੇ ਤੇ ਇਹਨਾਂ ਨੇ ਕੁਛ ਬੰਦੇ ਸ਼ੂਜ਼ ਪਾ ਕੇ ਵੀ ਨੰਗੇ ਸਿਰ ਵੀ ਅੰਦਰ ਹਾਲ ਵਿੱਚ ਅੰਦਰ ਆ ਕੇ ਸਾਰਿਆਂ ਨੂੰ ਖਿੱਚ ਖਿੱਚ ਕੇ ਬਾਹਰ ਕੱਢਿਆ ਇਹਨਾਂ ਨੇ।
ਜੀ
ਜੀ।
ਬੀਬੀਆਂ ਨੂੰ ਵੀ ਵੀਹ ਵੀਹ ਬੰਦਿਆਂ ਨੇ ਮਿਲ ਕੇ ਘਸੀਟ ਘਸੀਟ ਕੇ ਬਾਹਰ ਕੱਢਿਆ ਹੈ।
ਜੀ ਜੀ ਇਹ ਜਿਹੜਾ ਪੂਰਾ ਪੁਲਿਸ ਦੁਆਰਾ ਇਸ ਤਰ੍ਹਾਂ ਕੀਤਾ ਗਿਆ, ਧੱਕੇਸ਼ਾਹੀ ਕੀਤੀ ਗਈ ਹੈ, ਉਸ ਦੇ ਵਿੱਚ ਕੋਈ ਜ਼ਖਮੀ ਵੀ ਹੋਇਆ?
ਹਾਂ, ਕੁਛ ਮਾੜੀ ਮੋਟੀ ਸੱਟਾਂ ਵੀ ਵੱਜੀਆਂ ਨੇ, ਜ਼ਖਮੀ ਕੋਈ ਸੀਰੀਅਸ ਇੰਜਰਡ ਨਹੀਂ ਹੈ, ਬਾਕੀ ਮਾੜੀ ਮੋਟੀ ਪੈਰਾਂ ਪੈਰਾਂ ਤੇ ਸੱਟਾਂ, ਹੋਰ ਵੀ ਹੱਥ ਵਿੱਚ ਸੱਟਾਂ ਇੱਕ ਦੋ ਸਿੰਘਾਂ ਦੇ ਵੱਜੀਆਂ ਨੇ
ਜੀ।
ਜੀ।
ਔਰ ਬੀਬੀਆਂ ਨੂੰ ਵੀ ਇਹਨਾਂ ਦੇ ਜਿਹੜਾ ਘਸੀਟਿਆ ਤੇ ਸਕ੍ਰੈਚਸ ਵਗੈਰਾ ਆਏ ਨੇ।
ਇਹ ਗੁਰਦੁਆਰਾ ਸਾਹਿਬ ਦੀ ਜੇਕਰ ਗੱਲ ਕਰੀਏ ਤਾਂ ਗੁਰਦੁਆਰਾ ਸਾਹਿਬ ਇੱਥੇ ਕਦੋਂ ਤੋਂ ਬਣਿਆ ਹੋਇਆ ਹੈ ਜੀ?
ਇਹ ਭਾਈ ਸਾਹਿਬ ਪੰਦਰਾਂ ਸਾਲ ਤੋਂ ਵਰਕ ਕਰ ਰਿਹਾ ਗੁਰਦੁਆਰਾ। ਦੋ ਹਜ਼ਾਰ ਦਸ ਵਿੱਚ ਇਹਦੀ ਸਮਿਤੀ ਬਣੀ ਸੀ, ਉਹ ਵੀ ਰਜਿਸਟਰਡ ਹੈਗੀ ਹੈ, ਸਮਿਤੀ ਵੀ ਇਹਦੀ ਰਜਿਸਟਰਡ ਹੈ ਗੁਰਦੁਆਰਾ ਸਾਹਿਬ ਦੀ।
ਜੀ
ਉਹ ਜਿਹੜਾ ਧਾਰਮਿਕ ਕੰਮ ਕਰਦੀ ਹੈ, ਕਿਤਾਬਾਂ, ਫ੍ਰੀ ਲਿਟਰੇਚਰ ਐਸ ਜੀ ਪੀ ਸੀ ਤੋਂ ਲੈ ਕੇ ਇੱਧਰ ਵੰਡਣਾ, ਪੂਰਾ ਮੱਧ ਪ੍ਰਦੇਸ਼ ਦੀ ਸੇਵਾ ਕਰ ਰਹੀ ਹੈ।
ਜੀ ਜੀ ਜੇਕਰ ਗੁਰਦੁਆਰਾ ਸਾਹਿਬ ਦੇ ਵਿੱਚ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਦੀ ਗੱਲ ਕਰੀਏ ਜਾਂ ਹੋਰ ਸਮਾਨ ਦੀ ਗੱਲ ਕਰੀਏ ਤਾਂ ਉਹ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਉਥੋਂ ਕਿਸ ਤਰ੍ਹਾਂ ਜਿਹੜੇ ਆ ਦੂਸਰੀ ਜਗ੍ਹਾ ਦੇ ਉੱਤੇ ਲਿਜਾਏ ਗਏ?
ਇੱਕ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਅਸੀਂ ਲਾਸਟ ਵਿੱਚ ਇਹਨਾਂ ਨੇ ਦੋ ਸਿੰਘ ਰੋਕ ਲਏ ਸੀ ਉੱਤੇ, ਉਹਨਾਂ ਨੇ ਕੀਤਾ, ਬਾਕੀ ਫਿਰ ਸਮਾਨ ਨਹੀਂ ਮਿਲਿਆ ਤੇ ਜਿਹੜੀ ਸੈਂਚੀਆਂ ਸੀਗੀ ਪੁਰਾਤਨ ਕੁਛ ਬੀੜ ਸੀਗੀਆਂ, ਹੋਰ ਸ਼ਸਤਰ ਸੀਗੇ, ਉਹ ਹੁਣੇ ਤੱਕ ਮਿਸਿੰਗ ਨੇ, ਉਹਦਾ ਪਤਾ ਨਹੀਂ ਲੱਗ ਪਾ ਰਿਹਾ। ਉਹ ਜਿਹੜਾ ਫ੍ਰੀ ਲਿਟਰੇਚਰ ਸੀ ਉਹਦੀ ਵੀ ਬੇਅਦਬੀ ਹੋਈ ਹੈ, ਉਹ ਉਹਨਾਂ ਨੇ ਤੋੜਿਆ ਤੇ ਫ੍ਰੀ ਲਿਟਰੇਚਰ ਦੀ ਵੀ ਬਹੁਤ ਬੇਅਦਬੀ ਹੋਈ ਹੈ ਜਿਹੜਾ ਐਸ ਜੀ ਪੀ ਸੀ ਤੋਂ ਛਪਦਾ।
ਜੀ। ਹੋਰ ਗੁਰਦੁਆਰਾ ਸਾਹਿਬ ਦੇ ਵਿੱਚ ਕਿਸ ਤਰ੍ਹਾਂ ਦਾ ਸਮਾਨ ਸੀਗਾ ਜਿਹੜਾ ਸੁਣਨ ਦੇ ਵਿੱਚ ਆਇਆ ਹੈ ਕਿ ਪੁਲਿਸ ਦੁਆਰਾ ਆਪਣੇ ਕੋਲ ਰੱਖ ਲਿਆ ਗਿਆ ਆ?
ਹਾਂਜੀ ਹਾਂਜੀ, ਉਹ ਵੀ ਨਗਰ ਨਿਗਮ ਦੇ ਜਿਹੜਾ ਇੱਧਰ ਦਾ ਮੇਅਰ ਮਤਲਬ ਨਗਰ ਨਿਗਮ ਹੁੰਦਾ ਹੈ, ਉਹਨਾਂ ਦੇ ਕਰਮਚਾਰੀ ਉੱਤੇ ਸੀਗੇ, ਉਹਨਾਂ ਨੇ ਉਹਦੇ ਬਾਅਦ ਸਾਨੂੰ ਲੱਭਿਆ ਨਹੀਂ ਉਹ ਸਮਾਨ, ਕੁਝ ਕੈਸ਼ ਵੀ ਸੀਗਾ ਗੁਰਦੁਆਰੇ ਦੇ ਗੋਲਕ ਦਾ ਸਾਰਾ ਕੁਛ।
ਤੇ ਜੇਕਰ ਗੱਲ ਕਰੀਏ ਮੰਦਰਾਂ ਦੀ, ਜਿਹੜੇ ਤੁਸੀਂ ਗੱਲ ਕੀਤੀ ਕਿ ਮੰਦਰ ਵੀ ਉਸ ਰਸਤੇ ਦੇ ਵਿੱਚ, ਮੰਦਰ ਜਿਹੜੇ ਆ ਉਹਨਾਂ ਦੇ ਵਿੱਚੋਂ ਕਿਸੇ ਮੰਦਰ ਨੂੰ ਵੀ ਹਟਾਇਆ ਗਿਆ ਉੱਥੋਂ ਜਾਂ ਤੋੜਿਆ ਗਿਆ ਜਾਂ ਕੀ ਕੀਤਾ ਗਿਆ?
ਨਹੀਂ, ਹੁਣੇ ਹੁਣੇ ਤੱਕ ਕੋਈ ਨਹੀਂ ਤੋੜਿਆ ਗਿਆ ਹੈ, ਹੁਣੇ ਤੱਕ ਉਹ ਇਹ ਆਪ ਹੀ ਬਿਆਨ ਦੇ ਰਹੇ ਨੇ ਇੱਧਰ ਲੋਕਲ ਅਖਬਾਰਾਂ ਵਿੱਚ ਕਿ ਉਹਨਾਂ ਨਾਲ ਸਾਡੀ ਗੱਲਬਾਤ ਚੱਲ ਰਹੀ ਹੈ।
ਜੀ
ਤੇ ਹੁਣ ਅਗਰ ਉਹਨਾਂ ਨਾਲ ਗੱਲਬਾਤ ਚੱਲ ਰਹੀ ਹੈ, ਅਸੀਂ ਤਾਂ ਆਪ ਲਿਖ ਕੇ ਦਿੱਤਾ ਕਿ ਤੁਸੀਂ ਸਾਡੇ ਨਾਲ ਗੱਲਬਾਤ ਕਰੋ ਤੇ ਆਪਾਂ ਇਹਦਾ ਸਮਾਧਾਨ ਕੱਢੀਏ, ਪਿੱਛੇ ਫਿਰ ਇਹਨਾਂ ਨੇ ਗੱਲ ਇਸ ਤਰ੍ਹਾਂ ਕਰਤਾ।
ਜੀ ਜੀ ਜੀ। ਹੁਣ ਇੱਥੋਂ ਦੀ ਜਿਹੜੀ ਇੰਦੌਰ ਦੀ ਸਿੱਖ ਸੰਗਤ ਹੈ ਉਹ ਕੀ ਸੋਚ ਰਹੀ ਹੈ, ਅੱਗੇ ਕੀ ਕੀਤਾ ਜਾਊਗਾ, ਕੀ ਸਟੈਪ ਜਿਹੜਾ ਉਹ ਲਿਆ ਜਾ ਸਕਦਾ?
ਇਹ ਅਸੀਂ ਹਾਈ ਕੋਰਟ ਵਿੱਚ ਵਾਪਸ ਤੋਂ ਲਗਾਵਾਂਗੇ ਕਿ ਇਹ ਸਾਡੇ ਨਾਲ ਧੱਕੇਸ਼ਾਹੀ ਹੋਈ ਹੈ।
ਜੀ
ਜੀ।
ਬਾਕੀ ਇੱਧਰ ਦੇ ਜਿਹੜੇ ਸਿੰਘ ਸਭਾ ਦੇ ਪ੍ਰਧਾਨ ਨੇ ਉਹ ਉਹਨਾਂ ਦੀ ਬੀਜੇਪੀ ਦੀ ਨੇੜਤਾ ਕਰਕੇ ਵੀ ਇਹ ਕੰਮ ਹੋਇਆ ਹੈ, ਕਿਉਂਕਿ ਉਹਨਾਂ ਨੇ ਵੀ ਕੋਈ ਐਕਸ਼ਨ ਨਹੀਂ ਲਿਆ ਤੇ ਉਹਨਾਂ ਦੀ, ਕਿਉਂਕਿ ਬੀਜੇਪੀ ਨਾਲ ਉਹ ਖੁਦ ਆਪ ਭਾਜਪਾ ਦੇ ਨੇ ਤੇ ਉਹਨਾਂ ਦੀ ਵੀ ਬਹੁਤ ਨੇੜਤਾ ਹੈ ਉਹਨਾਂ ਨਾਲ।
ਜੀ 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 ਇੰਨਾ ਵੱਡਾ ਘਟਨਾਕ੍ਰਮ ਵਾਪਰਿਆ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਪ੍ਰਧਾਨ ਨੇ ਕਿਰਪਾਲ ਸਿੰਘ ਬਡੂੰਗਰ, ਉਹਨਾਂ ਨੇ ਕੋਈ ਤੁਹਾਡੇ ਨਾਲ ਗੱਲਬਾਤ ਕੀਤੀ ਹੋਵੇ ਕਮੇਟੀ ਨਾਲ, ਜਾਂ ਕਿਸੇ ਹੋਰ ਉੱਚ ਅਧਿਕਾਰੀ ਨੇ ਪੰਜਾਬ ਤੋਂ ਗੱਲਬਾਤ ਕੀਤੀ ਹੋਵੇ?
ਨਹੀਂ, ਹੁਣੇ ਕੋਈ ਵੀ ਸਾਡੇ ਨਾਲ ਗੱਲਬਾਤ ਨਹੀਂ ਆਈ ਹੈ ਹੁਣੇ ਤੱਕ ਤੇ। ਔਰ ਬਾਕੀ ਦੋ ਮਹੀਨੇ ਪਹਿਲਾਂ ਮਨਜੀਤ ਸਿੰਘ ਜੀਕੇ ਨੇ ਵੀ ਇੱਥੇ ਦੀ ਮੇਅਰ ਨੂੰ ਇੱਕ ਪੱਤਰ ਭੇਜਿਆ ਸੀ, ਔਰ ਹਰਪ੍ਰੀਤ ਸਿੰਘ ਦਰਦੀ ਸਾਹਿਬ ਜਿਹੜੇ ਚੜ੍ਹਦੀ ਕਲਾ ਟਾਈਮ ਟੀਵੀ ਵਾਲਿਆਂ ਨੇ ਵੀ ਇੱਧਰ ਦੇ ਸੀਐਮ ਨੂੰ ਕਿਹਾ ਸੀ ਕਿ ਇਹ ਗੁਰਦੁਆਰਾ ਸਾਹਿਬ ਦੇ ਪ੍ਰਤੀ ਸਾਰਾ ਕੁਝ ਦੇਖ ਕੇ ਕੀਤਾ ਜਾਏ ਜੋ ਵੀ ਕਰਨ ਤੋਂ ਪਹਿਲਾਂ।
ਜੀ ਜੀ ਜੀ। ਸੋ ਤੁਸੀਂ ਹੁਣ ਸਾਡੇ ਚੈਨਲ Sikh channel ਦੇ ਜ਼ਰੀਏ ਦੇਸ਼ ਵਿਦੇਸ਼ ਦੇ ਵਿੱਚ ਸੰਗਤ ਤੁਹਾਨੂੰ ਸੁਣ ਰਹੀ ਹੈ, ਸੰਗਤ ਨੂੰ ਕੀ ਬੇਨਤੀ ਕਰਨਾ ਚਾਹੋਗੇ?
ਇਹੀ ਬੇਨਤੀ ਕਰਨਾ ਚਾਹਾਂਗਾ ਕਿ ਆਊਟ ਆਫ ਇੰਡੀਆ ਦੇ ਵੀ ਸਾਰੇ ਆਪਣੀ ਆਪਣੀ ਐਮਬੈਸੀ ਤੇ ਉੱਤੇ ਮੁਜ਼ਾਹਰੇ ਕਰਨ, ਕਿਉਂਕਿ ਇਹ ਸਟਾਰਟਿੰਗ ਹੈਗੀ ਹੈ। ਅਗਰ ਅੱਗੇ ਹੋਰ ਵੀ ਗੁਰਦੁਆਰੇ ਆਪਾਂ ਬਚਾਉਣਾ ਚਾਹੁੰਦੇ ਹਾਂ, ਸਾਰੇ ਵਿਰੋਧ ਵੱਧ ਤੋਂ ਵੱਧ ਵਿਰੋਧ ਪ੍ਰਦਰਸ਼ਨ ਕਰਨ ਕਿ ਸਾਰੇ ਸਾਰਿਆਂ ਨੂੰ ਇਹ ਮੈਸੇਜ ਹੈ, ਸਿੱਖ ਏਕਤਾ ਹੈਗੀ ਹੈ ਸਾਰੇ ਸਿੱਖਾਂ ਦੀ, ਕਿ ਕਿੱਥੇ ਵੀ ਸਿੱਖਾਂ ਨੂੰ ਕੁਝ ਹੋਏਗਾ ਤੇ ਸਾਰੇ ਸਿੱਖ ਇਕਜੁੱਟਤਾ ਦੇ ਨਾਲ ਉਹਦੀ ਫਾਈਟ ਕਰਨਗੇ। ਔਰ ਸਾਰੇ ਮਤਲਬ ਰੋਸ ਤੇ ਮੁਜ਼ਾਹਰੇ ਹੋਣੇ ਚਾਹੀਦੇ ਨੇ ਕਿ ਇਹ ਗਲਤ ਕੰਮ ਹੋਇਆ। ਔਰ ਇੱਥੇ ਦੇ ਸੀਐਮ ਨੂੰ ਔਰ ਇੱਥੇ ਦੀ ਮੇਅਰ ਨੂੰ ਬਾਹਰੋਂ ਵੀ ਪੱਤਰ ਭੇਜੇ ਜਾਣ, ਪ੍ਰਧਾਨ ਮੰਤਰੀ ਨੂੰ ਪੱਤਰ ਭੇਜੇ ਜਾਣ ਸਾਰੇ ਕਿ ਇਹ ਸਾਰਾ ਜੋ ਵਾਪਰਿਆ ਹੈ ਸਭ ਬਹੁਤ ਗਲਤ ਸਿੱਖਾਂ ਨਾਲ ਹੋਇਆ ਹੈ।
ਜੀ। ਸੋ ਭਾਈ ਸਾਹਿਬ, ਗੱਲਬਾਤ ਕਰਨ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਇੰਦੌਰ ਦੀ ਗੁਰਦੁਆਰਾ ਕਮੇਟੀ ਦੇ ਸਰਦਾਰ ਸਨਮੀਤ ਸਿੰਘ ਦੇ ਨਾਲ ਜਦ ਅਸੀਂ ਗੱਲਬਾਤ ਕੀਤੀ ਤਾਂ ਉਹਨਾਂ ਨੇ ਦੱਸਿਆ ਕਿ ਪ੍ਰਸ਼ਾਸਨ ਦੇ ਵੱਲੋਂ ਅਤੇ ਬੀਜੇਪੀ ਦੇ ਲੀਡਰਾਂ ਦੇ ਵੱਲੋਂ ਸਰਾਸਰ ਧੱਕੇਸ਼ਾਹੀ ਜਿਹੜੀ ਉਹ ਕੀਤੀ ਜਾ ਰਹੀ ਹੈ, ਉਸੇ ਦੇ ਹੀ ਚੱਲਦਿਆਂ ਇਹ ਗੁਰਦੁਆਰਾ ਸਾਹਿਬ ਦੀ ਇਮਾਰਤ ਨੂੰ ਢਹਿ ਢੇਰੀ ਕੀਤਾ ਗਿਆ ਹੈ, ਜਦਕਿ ਨੇੜੇ ਬਣੇ ਕਈ ਮੰਦਰ ਉਸੇ ਤਰ੍ਹਾਂ ਹੀ ਬਰਕਰਾਰ ਹਨ ਅਤੇ ਉਹਨਾਂ ਨੂੰ ਅਜੇ ਤੱਕ ਹੱਥ ਤੱਕ ਨਹੀਂ ਲਗਾਇਆ ਗਿਆ। ਸੋ ਗੁਰਦੁਆਰਾ ਕਮੇਟੀ ਦੇ ਵੱਲੋਂ ਪਹਿਲਾਂ ਹੀ ਇਸ ਸਬੰਧ ਦੇ ਵਿੱਚ ਇੱਕ ਪੱਤਰ ਜਿਹੜਾ ਪੁਲਿਸ ਪ੍ਰਸ਼ਾਸਨ ਨੂੰ ਅਤੇ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਦਿੱਤਾ ਗਿਆ ਸੀ ਕਿ ਗੁਰਦੁਆਰਾ ਸਾਹਿਬ ਦੀ ਇਮਾਰਤ ਨੂੰ ਇੱਥੋਂ ਸ਼ਿਫਟ ਕਰਕੇ ਦੂਸਰੀ ਜਗ੍ਹਾ ਦੇ ਉੱਤੇ ਲਿਜਾਇਆ ਜਾਵੇਗਾ ਤੇ ਕੁਝ ਸਮਾਂ ਦਿੱਤਾ ਜਾਵੇ, ਪਰ ਉਹਨਾਂ ਨੂੰ ਇਹ ਸਮਾਂ ਨਹੀਂ ਦਿੱਤਾ ਗਿਆ ਅਤੇ ਤੁਰੰਤ ਹੀ ਆ ਕੇ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਅਤੇ ਉੱਥੇ ਹੀ ਮੌਜੂਦ ਸਿੰਘ ਅਤੇ ਸਿੰਘਣੀਆਂ ਤੇ ਬੱਚਿਆਂ ਦੇ ਨਾਲ ਵੀ ਧੱਕੇਸ਼ਾਹੀ ਕੀਤੀ ਗਈ। ਪੁਲਿਸ ਮੁਲਾਜ਼ਮਾਂ ਦੁਆਰਾ ਸਿੰਘਾਂ ਤੇ ਸਿੰਘਣੀਆਂ ਨੂੰ ਧੂਹ ਕੇ ਗੁਰਦੁਆਰੇ ਦੇ ਵਿੱਚੋਂ ਬਾਹਰ ਕੱਢਿਆ ਗਿਆ ਤੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਨੂੰ ਉੱਥੋਂ ਸੁਰੱਖਿਅਤ ਜਗ੍ਹਾ ਦੇ ਉੱਤੇ ਲਿਜਾਇਆ ਗਿਆ। ਪੁਲਿਸ ਪ੍ਰਸ਼ਾਸਨ ਦੀ ਜੇਕਰ ਗੱਲ ਕਰੀਏ ਤਾਂ ਪੁਲਿਸ ਅਤੇ ਪ੍ਰਸ਼ਾਸਨ ਦੁਆਰਾ ਜੋ ਇੱਕ ਕਾਰਵਾਈ ਕੀਤੀ ਗਈ ਹੈ ਉਸ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਵਿੱਚ ਪਈਆਂ ਕੁਝ ਇਤਿਹਾਸਕ ਸ੍ਰੀ ਸਾਹਿਬ ਅਤੇ ਹੋਰ ਸਮਾਨ ਅਤੇ ਨਗਦੀ ਅਤੇ ਗੁਰੂ ਦੀ ਗੋਲਕ ਨੂੰ ਵੀ ਉੱਥੋਂ ਜ਼ਬਤ ਕਰ ਲਿਆ ਗਿਆ। ਸੋ ਅੱਜ ਦੀ ਇਸ SPECIAL REPORT ਦੇ ਵਿੱਚ ਫਿਲਹਾਲ ਇੰਨਾ ਹੀ, ਫਿਰ ਹੋਵਾਂਗੇ ਹਾਜ਼ਰ ਨਵੀਂ ਅਪਡੇਟ ਲੈ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।